ਉੱਥੇ ਹੀ ਲੁਧਿਆਣਾ ਦਾ ਇੱਕ ਵਪਾਰੀ ਜੋ ਜਿਹੜੇ beggers ਨੇ ਉਹਦੇ ਨਾਲ ਆਪਣਾ ਉਹਨਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਹੇ, ਜਿਹੜੇ mall ਦੇ ਵਿੱਚ ਨਹੀਂ ਘੁੰਮ ਸਕਦੇ ਉਹਨਾਂ ਨੂੰ ਅੱਜ ਫਿਲਮ ਦਿਖਾਈ ਜਾ ਰਹੀ ਹੈ।
mall ਵਾਲੇ ਨੇ ਪੁੱਛਿਆ ਜੀ, ਮੈਂ ਉਹਨਾਂ ਨਾਲ ਬਰਥਡੇ ਮਨਾਉਣਾ ਵਾ, ਮੈਂ ਜਾਣੀ ਕਿ ਜਿਹੜੇ ਬਾਹਰ ਮੰਗਦੇ ਉਹਨਾਂ ਨਾਲ ਮੈਂ ਮਨਾ ਸਕਦਾ, ਅੰਦਰ ਉਹਨਾਂ ਨੂੰ ਲਿਆ ਸਕਦਾ? ਉਹ ਕਹਿੰਦੇ ਲੈ ਆਓ ਜੀ। ਤੇ ਮੈਂ ਇਹਨਾਂ ਨੂੰ ਲੈ ਆਇਆ ਅੱਜ। ਇਹਨਾਂ ਨੂੰ ਹੁਣ ਪਹਿਲਾਂ ਤਾਂ ਖਾਣਾ ਖਵਾਇਆ ਜਾਊਗਾ, ਉਸ ਤੋਂ ਬਾਅਦ ਇਹਨਾਂ ਨੂੰ ਫਿਲਮ ਦਿਖਾਈ ਜਾਊ ਫਾਈਟਰ, ਉਸ ਤੋਂ ਬਾਅਦ ਇਹਨਾਂ ਨੂੰ ਜੋ ਮੇਰੇ ਕੋਲ ਸ਼ਰਧਾ ਹੋਈ ਮੈਂ ਇਹਨਾਂ ਨੂੰ ਦਊਂਗਾ।
ਸਾਰੇ ਲੋਕ ਆਪਣਾ ਜਨਮ ਦਿਨ ਵੱਖ-ਵੱਖ ਤਰੀਕੇ ਨਾਲ ਮਨਾਉਂਦੇ ਨੇ। ਉੱਥੇ ਹੀ ਲੁਧਿਆਣਾ ਦਾ ਇੱਕ ਵਪਾਰੀ ਜੋ ਜਿਹੜੇ beggers ਨੇ ਉਹਦੇ ਨਾਲ ਆਪਣਾ ਉਹਨਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਹੇ, ਜਿਹੜੇ mall ਦੇ ਵਿੱਚ ਨਹੀਂ ਘੁੰਮ ਸਕਦੇ ਉਹਨਾਂ ਨੂੰ ਅੱਜ ਫਿਲਮ ਦਿਖਾਈ ਜਾ ਰਹੀ ਹੈ। ਜਿਹੜੇ ਉਹਨਾਂ ਨੂੰ ਜਿਹੜਾ ਫਾਸਟ food ਹੈ, ਜਿਹੜਾ ਫਾਈਵ ਸਟਾਰ ਦੇ ਵਿੱਚ। ਸ਼ੰਕਰ ਜੀ, ਕਿਵੇਂ ਦੇਖਦੇ ਹੋ ਫਾਈਵ ਸਟਾਰ ਦੇ ਵਿੱਚ ਅੱਜ ਤੁਸੀਂ ਸਾਰਿਆਂ ਨੂੰ ਜਨਮ ਦਿਨ ਆਪਣਾ ਮਨਾ ਰਹੇ ਹੋ ਸਾਰਿਆਂ ਦੇ ਨਾਲ?
ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਦੇਖਦੇ ਹੋ ਕਿ ਅੱਜ ਕਿੰਨੇ ਸਾਲ ਦੇ ਹੋ ਗਏ? ਲੱਗਦੇ ਤਾਂ ਨਹੀਂ ਤੁਸੀਂ ਬ- ਬਜ਼ੁਰਗ ਲੱਗ ਰਹੇ ਨੇ, ਪਰ ਅੱਜ ਦੱਸ ਦਿਓ ਆਪਣਾ ਰਾਜ, ਕਿੰਨੇ ਸਾਲ ਦੇ ਹੋ ਗਏ?
ਸਤਵੰਜਾ ਜੀ, ਸਤਵੰਜਾ ਸਾਲ ਦਾ।
ਸਤਵੰਜਾ ਲੱਗਦੇ ਨਹੀਂ, ਅੱਜ ਵੀ ਅਠਾਰਾਂ ਲੱਗਦੇ ਹੋ।
ਤੇ ਮੇਰੇ ਦਿਮਾਗ 'ਚ ਆਇਆ ਵੀ ਐਰਕਾਂ ਬਰਥਡੇ ਇਹਨਾਂ ਨਾਲ ਮਨਾਉਣਾ। ਫਿਰ ਮੈਂ mall 'ਚ ਆਇਆ, mall ਵਾਲਿਆਂ ਨੇ ਪੁੱਛਿਆ ਜੀ, ਮੈਂ ਉਹਨਾਂ ਨਾਲ ਬਰਥਡੇ ਮਨਾਉਣਾ ਵਾ, ਮੈਂ ਜਾਣੀ ਕਿ ਜਿਹੜੇ ਬਾਹਰ ਮੰਗਦੇ ਉਹਨਾਂ ਨਾਲ ਮੈਂ ਮਨਾ ਸਕਦਾ, ਅੰਦਰ ਉਹਨਾਂ ਨੂੰ ਲਿਆ ਸਕਦਾ? ਉਹ ਕਹਿੰਦੇ ਲੈ ਆਓ ਜੀ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਆਉਣਾ ਵਾ, ਇਹ ਸਾਰਿਆਂ ਨੂੰ ਫਿਰ ਮੈਂ ਤਿਆਰ ਕੀਤਾ, ਇਹ ਵੀ ਆ ਗਏ। ਉਸ ਤੋਂ ਬਾਅਦ ਮੇਰੀ ਦੋਨੇ ਪਾਸੇ ਗੱਲ ਬਣ ਗਈ ਤੇ ਮੈਂ ਇਹਨਾਂ ਨੂੰ ਲੈ ਆਇਆ ਅੱਜ। ਇਹਨਾਂ ਨੂੰ ਹੁਣ ਪਹਿਲਾਂ ਤਾਂ ਖਾਣਾ ਖਵਾਇਆ ਜਾਊਗਾ, ਉਸ ਤੋਂ ਬਾਅਦ ਇਹਨਾਂ ਨੂੰ ਫਿਲਮ ਦਿਖਾਈ ਜਾਊ ਫਾਈਟਰ, ਉਸ ਤੋਂ ਬਾਅਦ ਇਹਨਾਂ ਨੂੰ ਜੋ ਮੇਰੇ ਕੋਲ ਸ਼ਰਧਾ ਹੋਈ ਮੈਂ ਇਹਨਾਂ ਨੂੰ ਦਊਂਗਾ।
ਤੇ mall ਵਾਲੇ ਮੰਨ ਗਏ ਸੀਗੇ ਕਿ ਹਾਂ ਵੀ ਲਿਓ ਅਸੀਂ ਖਵਾ।
ਹਾਂਜੀ ਹਾਂਜੀ, mall ਵਾਲੇ ਮੰਨ ਗਏ ਸੀ।
ਤੇ
mall ਵਾਲਿਆਂ ਨੇ ਕੁਛ ਨਹੀਂ ਕਿਹਾ, ਕਹਿੰਦੇ ਕੋਈ ਨਹੀਂ, ਜਿਹਨੂੰ ਮਰਜ਼ੀ ਤੁਸੀਂ ਸਾਨੂੰ ਸਾਨੂੰ ਪੈਸੇ ਦਿਓ, ਜਿਹਨੂੰ ਮਰਜ਼ੀ ਲਿਆਓ।
ਯਾਰ ਅੱਗੇ ਲੋਕ ਯਾਰਾਂ ਦੋਸਤਾਂ ਨਾਲ ਮੰਗ- ਮਨਾਉਂਦੇ ਆ, ਯਾਰਾਂ ਦੋਸਤਾਂ ਨੇ ਨਹੀਂ ਕਿਹਾ ਕਿ ਸਾਡੇ ਨਾਲ ਵੀ ਮਨਾ ਲਓ?
ਯਾਰਾਂ ਦੋਸਤਾਂ ਨੇ ਕਿਹਾ ਵਾ, ਉਹ ਤਾਂ ਕਹਿੰਦੇ ਇਕੱਲੀਆਂ ਸਹੇਲੀਆਂ ਹੀ ਆਉਣੀਆਂ ਜੀ ਤੁਹਾਡੀਆਂ। ਮੈਂ ਕਿਹਾ ਮੇਰੀ ਕੋਈ ਸਹੇਲੀ ਨਹੀਂ ਹੈਗੀ, ਮੇਰੇ ਤਾਂ ਦੋਸਤ ਆਉਣੇ ਆ, ਮੇਰੇ ਤਾਂ ਭਰਾ ਆਉਣੇ ਆ, ਭਾਈ ਭਰਾ ਆਉਣੇ ਮੇਰੇ ਤਾਂ, ਮੇਰਾ ਤਾਂ ਆਪਣੇ ਦੋਸਤਾਂ ਨਾਲ ਮਨਾਉਣਾ ਵਾ।
ਹੁਣ ਦਿਲ ਨੂੰ ਖੁਸ਼ੀ ਹੁੰਦੀ ਹੋਣੀ ਹਾਂ ਵੀ।
ਬਹੁਤ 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 ਖੁਸ਼ ਹੈ ਜੀ, ਬਹੁਤ ਖੁਸ਼ ਹੈ, ਬਹੁਤ ਖੁਸ਼ ਹੈ। ਮੀਡੀਆ ਨੇ ਬਹੁਤ ਸਾਥ ਦਿੱਤਾ ਜੀ। ਮੀਡੀਆ ਮੈਂ ਵੈਸੇ ਬੁਲਾਈ ਨਹੀਂ ਸੀ, ਮੀਡੀਆ ਆਪਣੇ ਆਪ ਹੀ ਚਲੋ ਆ ਗਏ ਮੇਰੇ, ਚਲੋ ਮੇਰੇ ਆਪ ਇਹਨਾਂ ਸਾਥ ਦਿੱਤਾ।
ਤੁਸੀਂ ਨਾ ਵੱਖਰਾ ਕੰਮ ਕਰ ਰਹੇ ਹੋ ਤਾਂ ਮੀਡੀਆ ਦਾ ਵੀ ਦਿਖਾਉਣ ਦਾ ਫਰਜ਼ ਆ।
ਹਾਂਜੀ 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 ਹਾਂਜੀ, ਬਹੁਤ ਬਹੁਤ ਖੁਸ਼।
ਲੋਕ ਤਾਂ ਪੈਸਾ ਨੂੰ ਅੱਗ ਲਾਉਂਦੇ ਨੇ ਪਾਰਟੀਆਂ ਮਨਾ ਮਨਾ ਕੇ,
ਉਹ ਜਨਾਬ ਇਦਾਂ ਦੇ ਬੰਦੇ ਦੇਖੇ ਆ ਮੈਂ, ਇਹਨਾਂ ਨੂੰ ਪਤਾ ਕੀ ਕਹਿਣਗੇ, ਮੈਂ ਇਦਾਂ ਦੇ ਬੰਦੇ ਵੀ ਦੇਖੇ ਆ ਜਿਹੜੇ ਕਰੋੜਪਤੀ ਸੀਗੇ, ਉਹਨਾਂ ਨੇ ਕਹਿਣਾ ਪਾਨ ਚੁੱਕ ਕੇ ਨਾਲੀ 'ਚ ਸੁੱਟਣੀ ਆ, ਨਾਲੀ 'ਚ ਨਾਲੀ 'ਚ ਸੁੱਟਣੀ, ਇਹਨਾਂ ਨੂੰ ਕਹਿਣਾ ਚੁੱਕੋ। ਮੈਂ ਇਦਾਂ, ਉਹ ਅੱਜ ਭੁੱਖੇ ਹੋ ਗਏ, ਭੁੱਖੇ ਦੇਖੇ ਉਹਨਾਂ ਨੂੰ ਮੈਂ ਭੁੱਖੇ। ਕਈ ਬੰਦੇ ਇਦਾਂ ਸੌ ਦਾ ਨੋਟ ਕੱਢ ਕੇ, ਉਦੋਂ ਸੌ ਦਾ ਨੋਟ ਹੁੰਦਾ ਸੀ ਸਾਡੇ ਜ਼ਮਾਨੇ, ਸੌ ਦਾ ਨੋਟ ਕੱਢ ਕੇ ਕੀ ਨਾਲ ਇਹਦਾ ਸਿਗਰਟ ਪੀਂਦੇ ਸੀ ਸੌ ਨੋਟ ਨਾਲ, ਉਹ ਅੱਜ ਭੁੱਖੇ ਹੋ ਗਏ।
ਸੁੱਟਾ ਪੀਂਦੇ, ਉਹਨਾਂ ਨੇ ਕਦਰ ਨਹੀਂ ਕੀਤੀ ਇਸ ਚੀਜ਼ ਦੀ।
ਹਾਂ, ਕਦਰ ਨਹੀਂ ਕੀਤੀ ਬਸ। ਹਾਂ, ਉਹ ਅੱਜ ਕਾਗਜ਼ ਚੁੱਕਦੇ, ਜਿੱਦਾਂ ਸਵੇਰੇ ਬੰਦੇ ਪੰਜ ਵਜੇ ਉੱਠ ਕੇ ਕਾਗਜ਼ ਚੁੱਕਦੇ ਨਾ ਆਪਣੇ ਆਹ, ਤੇ ਉੱਦਾਂ ਉਹ ਕਾਗਜ਼ ਚੁੱਕਦੇ ਪਏ ਅੱਜ ਜਿਹੜੇ ਬੰਦੇ ਇੱਦਾਂ ਦੇ।
ਅੱਜ ਤੁਸੀਂ ਕਦਰ ਕਰ ਲਈ ਤਾਂ
ਮੈਂ ਇੱਦਾਂ ਦੇ ਬੰਦੇ ਵੀ ਦੇਖੇ, ਕਰੋੜਪਤੀ ਦੇਖੇ ਜਿਹੜੇ ਅੱਜ ਰੋੜਪਤੀ ਬਣ ਗਏ ਆ।
ਅਸੀਸਾਂ ਦਿੰਦੇ ਹੋਣੇ ਅੱਜ ਤਾਂ ਇਹ ਕਿ ਸਾਨੂੰ mall 'ਚ ਘੁਮਾਉਣ ਦਾ।
ਹਾਂਜੀ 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 ਹਾਂਜੀ, ਇਹਨਾਂ ਦਾ ਆਸ਼ੀਰਵਾਦ ਚਾਹੀਦਾ ਜੀ ਬਸ ਆਪਾਂ।
ਤੇ ਨਾਲ ਸਾਥੀ ਵੀ ਮੌਜੂਦ ਯਾਰ ਦੋਸਤ। ਮਨਦੀਪ ਜੀ, ਕਿਵੇਂ ਦੇਖਦੇ ਹੋ ਤੁਹਾਡੇ ਫਰੈਂਡ ਨੇ ਸ਼ੰਕਰ ਜੀ, ਤੇ ਅੱਜ ਜਿਹੜਾ ਬਰਥਡੇ ਉਹ ਮਨਾ ਰਹੇ, ਫਾਈਵ ਸਟਾਰ ਦੇ ਵਿੱਚ ਮਨਾ ਰਹੇ, ਪਰ beggers ਦੇ ਨਾਲ ਮਨਾ ਰਹੇ।
ਭਾਈ ਬਹੁਤ ਵਧੀਆ ਕੰਮ ਕੀਤਾ ਵੀ ਜਨਤਾ ਨੂੰ ਇੱਕ ਮੈਸੇਜ ਮਿਲ ਰਿਹਾ ਕਿ ਜੋ ਜਿਹੜਾ ਵੀ ਬੰਦਾ ਆਪਣਾ ਬਰਥਡੇ ਮਨਾਉਂਦਾ, ਜਿਹੜਾ ਆਪਾਂ ਵੇਸਟ ਕੇਕ ਕਰਦੇ ਆ ਨਾ, ਉਹ ਕਦੇ ਵੀ ਕੇਕ ਵੇਸਟ ਨਹੀਂ ਕਰਨਾ ਚਾਹੀਦਾ ਕਿਸੇ, ਹਾਂ, ਉਹਨਾਂ ਨੂੰ ਕਦੇ ਵੀ ਵੇਸਟ ਨਹੀਂ ਕਰਨਾ ਚਾਹੀਦਾ, ਗਰੀਬ ਦੇ ਮੂੰਹ 'ਚ ਜਾਣਾ ਚਾਹੀਦਾ ਹਮੇਸ਼ਾ।
ਮੂੰਹ ਤੇ ਲਾ ਤਾ, ਕੱਪੜਿਆਂ ਤੇ ਲਾ ਤਾ।
ਚਲੋ ਜੋ ਵੀ ਸ਼ੰਕਰ ਭਾਈ ਨੇ ਕੀਤਾ ਵਧੀਆ ਕੀਤਾ। ਇਹਨਾਂ ਨੇ ਆਪਣੀਆਂ ਜਿੰਨੀਆਂ ਵੀ ਲਗਜ਼ਰੀ ਗੱਡੀਆਂ ਸਾਰਿਆਂ ਨੂੰ ਇਹਦੇ ਵਿੱਚ ਲੈ ਕੇ ਆਂਤਾ ਔਰ ਫਾਈਟਰ ਫਿਲਮ ਇਹਨਾਂ ਨੂੰ ਦਿਖਾਣਗੇ ਹੁਣ ਥੋੜ੍ਹੀ ਦੇਰ ਤੱਕ, ਤਿੰਨ ਚਾਰ ਵਜੇ ਦਾ ਸ਼ੋਅ ਆ। ਅਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਸ਼ੰਕਰ ਭਾਈ ਕਰ ਰਹੇ ਨੇ, ਸਾਰੇ ਵੀਰਾਂ ਨੂੰ ਕਰਨਾ ਚਾਹੀਦਾ।
ਫਾਈਟਰ ਫਿਲਮ ਵੀ ਦਿਖਾਣਗੇ। ਇੱਕ ਆਪਣੀ ਉਹਨਾਂ ਨੇ ਕਹਿੰਦੇ ਮੇਰੀ ਲੱਤ ਟੁੱਟ ਗਈ ਸੀ, ਵੀਲ ਚੇਅਰ ਬੇਕਾਰ ਘਰੇ ਪਈ ਸੀ ਇਲੈਕਟ੍ਰੋਨਿਕ, ਉਹ ਵੀ ਕਹਿੰਦੇ ਦਾਨ ਦੇਤੀ ਇਹਨਾਂ ਨੂੰ।
ਹਾਂਜੀ, ਉਹਨਾਂ ਨੇ ਚੇਅਰ ਮੇਰੇ ਖਿਆਲ ਨਾਲ ਸੱਠ ਸੱਤਰ ਹਜ਼ਾਰ ਦੀ ਲਿਆਂਤੀ ਸੀਗੀ ਅਤੇ ਉਹਨਾਂ ਦੀ ਹੁਣ ਲੱਤ ਠੀਕ ਆ ਹੁਣ, ਅਤੇ ਉਹਨਾਂ ਨੇ ਵੀ ਅੱਜ ਕਿਸੇ ਨੂੰ, ਉਹ ਭਾਈ ਸਾਹਿਬ ਬੈਠੇ ਆ, ਉਹਨਾਂ ਨੂੰ ਦਾਨ ਕੀਤੀ ਆ ਉਹਨਾਂ ਨੇ ਅੱਜ। ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ beggers ਨੇ ਉਹਨਾਂ ਨੂੰ ਰੋਟੀ ਖਵਾਈ ਜਾ ਰਹੀ ਹੈ, ਤੇ ਇੱਕ ਵੀਲ ਚੇਅਰ ਸੀਗੀ ਜਿਹੜੀ ਉਹ ਇਲੈਕਟ੍ਰੋਨਿਕ ਵੀਲ ਚੇਅਰ ਸੀਗੀ, ਉਹ ਇੱਕ ਸ਼ਖਸ ਨੂੰ ਦਾਨ ਦੇ ਦਿੱਤੀ, ਪਰ ਜਿਹੜੇ beggers ਆ ਉਹਨਾਂ ਨੂੰ ਅੱਜ ਫਾਈਵ ਸਟਾਰ ਦੇ ਵਿੱਚ ਜਿਹੜਾ ਲਿਆ ਕੇ ਜਿਹੜਾ ਰੋਟੀ ਖਵਾਈ ਗਈ। ਤੁਹਾਡੀ ਕੀ ਰਾਏ ਹੈ ਇਸ ਜਿਹੜੇ ਸ਼ੰਕਰ ਜੀ ਵੱਲੋਂ ਕਾਰਜ ਕਾ ਕੀਤਾ ਗਿਆ, ਜਿਹੜਾ ਵੀ ਉਹਨਾਂ ਵੱਲੋਂ ਕੰਮ ਕੀਤਾ ਗਿਆ ਆਪਣਾ ਜਨਮ ਦਿਨ ਮਨਾ ਕੇ ਜਿਹੜੇ beggers ਦੇ ਨਾਲ, ਤੁਹਾਡੀ ਇਹਦੇ ਬਾਰੇ ਕੀ ਰਾਏ ਹੈ? ਕਮੈਂਟ 'ਚ ਵਿੱਚ ਜ਼ਰੂਰ ਦੱਸਿਓ ਤੇ ਕਿਸ ਤਰੀਕੇ ਨਾਲ ਤੁਸੀਂ ਜਨਮ ਦਿਨ ਮਨਾਉਂਦੇ ਹੋ ਇਹ ਵੀ ਜ਼ਰੂਰ ਦੱਸਿਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਰਿਪੋਰਟ, S M Z news Ludhiana.